ਉਹੀ ਕੰਮ ਹੋ ਗਿਆ ਜਿਹਦਾ ਡਰ ਸੀ, ਮਾਲਵੇ ਦੇ ਪਿੰਡਾਂ ਦੇ ਉੱਪਰ ਖਤਰਾ ਮੰਡਰਾ ਰਿਹਾ ਹੈ, ਕਿਉਂਕਿ ਇਸ ਵੇਲੇ Ghaggar ਹੈ ਜਿਹੜੀ ਉਹ ਪੂਰੇ ਉਫਾਨ ਤੇ ਹੈ, ਫੁੱਲ ਭਰੀ ਹੋਈ ਹੈ। ਇੰਨਾ ਜ਼ਿਆਦਾ ਪਾਣੀ Ghaggar ਦੇ ਵਿੱਚ ਹੋ ਗਿਆ ਵੀ ਜਿਹੜਾ ਪ੍ਰਸ਼ਾਸਨ ਨੇ ਅਲਰਟ ਕਰਤਾ ਸਾਰੇ ਪਿੰਡਾਂ ਦੇ ਵਿੱਚ, 48 ਘੰਟਿਆਂ ਤੱਕ ਕੁਝ ਵੀ ਹੋ ਸਕਦਾ ਹੈਗਾ। ਤੇ ਆਪਾਂ ਇਸ ਵੇਲੇ ਜਿਹੜਾ ਮੂਨਕ ਖੜੇ ਆ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ। ਪਿਛਲੀ ਵਾਰ ਇੱਥੋਂ ਹੀ ਜਿਹੜਾ ਸਭ ਤੋਂ ਪਹਿਲਾਂ Ghaggar ਟੁੱਟੀ ਸੀ, ਫਿਰ ਸਾਰੇ ਪਾਸੇ ਜਿਹੜਾ ਹੜ੍ਹ ਦਾ ਪਾਣੀ ਫੈਲ ਗਿਆ ਸੀ, ਲੋਕਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਘਰਾਂ ਦੇ ਵਿੱਚ ਪਾਣੀ ਜਾ ਵੜਿਆ ਸੀ, ਕਈਆਂ ਦੀਆਂ ਜਿਹੜੀਆਂ ਜਾਨਾਂ ਵੀ ਚਲੀਆਂ ਗਈਆਂ ਸੀ। ਇੰਨਾ ਜ਼ਿਆਦਾ ਪਿਛਲੀ ਵਾਰ ਨੁਕਸਾਨ ਹੋਇਆ ਸੀ। ਇਸ ਕਰਕੇ ਹੁਣ ਇੱਥੇ ਜਿਹੜੇ ਲੋਕ ਨੇਗੇ ਆ, ਵਿੱਚ ਨਰੇਗਾ ਭਾਈਚਾਰੇ ਦੇ ਲਾ ਲਓ, ਵਿੱਚ ਹੈ ਨਾ ਆ ਜਿਨ੍ਹਾਂ ਦੇ ਨੇੜੇ ਤੇੜੇ ਘਰ ਨੇ, ਜ਼ਿਮੀਂਦਾਰ ਨੇ, ਸਾਰੇ ਹੀ ਕਿਸਾਨ ਯੂਨੀਅਨ ਵਾਲੇ ਇੱਥੇ ਲੱਗੇ ਹੋਏ ਆ ਤੇ ਬੰਨਾਂ ਨੂੰ ਪੱਕਾ ਕਰ ਰਹੇ ਆ ਵੀ ਜਿਹੜੇ ਜਿਹੜੇ ਨੇੜੇ ਤੇੜੇ ਬੰਨ ਨੇ, ਕਿਉਂਕਿ ਆਪਾਂ ਪਿਛਲੀ ਵਾਰ ਦੇਖੀਏ ਵੀ ਬੰਨ ਜਿਹੜੇ ਇੰਨੇ ਪੱਕੇ ਨਹੀਂ ਸੀ, ਤਾਂ ਕਰਕੇ Ghaggar ਜਿਹੜੀ ਬੜੀ ਆਸਾਨੀ ਦੇ ਨਾਲ ਟੁੱਟ ਗਈ ਸੀ। ਹੁਣ ਵੀ Ghaggar ਦੇ ਵਿੱਚ ਜਿਹੜਾ ਪਾਣੀ ਹੈ ਉਹ ਜਿੰਨਾ ਕਿਊਸਕ ਚਾਹੀਦਾ ਉਦੋਂ ਜ਼ਿਆਦਾ ਟੱਪ ਗਿਆ, ਜਿੰਨੇ ਫੁੱਟ ਚਾਹੀਦਾ ਉਦੋਂ ਉੱਪਰ ਲੰਘ ਗਿਆ। ਪਰ ਜਿਹੜਾ ਹੁਣ ਹਾਲੇ ਤੱਕ Ghaggar ਜਿਹੜੀ ਟੁੱਟੀ ਨਹੀਂ ਕਿਤੋਂ, ਕਿਉਂਕਿ ਲੋਕਾਂ ਦੇ ਵੱਲੋਂ ਜਿਹੜੇ ਬੰਨ ਨੇ ਉਹ ਮਜ਼ਬੂਤ ਕੀਤੇ ਗਏ ਨੇ। ਤੇ ਆਹ ਵੀਰ ਜਿਹੜੇ ਸਵੇਰ ਤੋਂ ਲੱਗੇ ਆ, ਵੈਸੇ ਤਾਂ 2-3 ਦਿਨਾਂ ਤੋਂ ਕੰਮ ਚੱਲ ਰਿਹਾ ਆ, ਹੁਣ ਸਵੇਰ ਤੋਂ ਮਿੱਟੀ ਦੇ ਗੱਟੇ ਭਰਨ ਲੱਗੇ ਹੋਏ ਆ ਤੇ ਲਗਾਤਾਰ ਜਿਹੜੇ ਇਹ ਉੱਥੇ ਗੱਟੇ ਪਹੁੰਚਾਏ ਜਾ ਰਹੇ ਨੇ ਜਿੱਥੇ ਵੀ ਕੋਈ ਬੰਨ ਕਮਜ਼ੋਰ ਹੈਗੀ। ਹਿਮਾਚਲ ਦੇ ਵਿੱਚੋਂ ਚੱਲਣ ਵਾਲੀ ਇਹ Ghaggar ਦਰਿਆ ਆ ਪਹਿਲਾਂ ਪੰਚਕੁਲਾ, ਉਦੋਂ ਬਾਅਦ ਜਿਹੜਾ punjab ਦੇ ਵਿੱਚ ਐਂਟਰ ਹੁੰਦੀ ਆ, punjab ਦੇ ਵਿੱਚੋਂ ਐਂਟਰ ਹੋ ਕੇ ਹਰਿਆਣੇ ਜਾਂਦੀ ਆ, ਹਰਿਆਣੇ ਤੋਂ ਰਾਜਸਥਾਨ ਹਨੂਮਾਨਗੜ੍ਹ ਤੱਕ ਜਾ ਕੇ ਜਿਹੜੀ ਇਹ ਖਤਮ ਹੋ ਜਾਂਦੀ ਆ। 320 ਕਿਲੋਮੀਟਰ ਜਿਹੜੀ ਇਸ ਦੀ ਲੰਬਾਈ ਆ। ਤੇ ਇਹ ਜਦੋਂ ਹਿਮਾਚਲ ਦੇ ਵਿੱਚੋਂ ਬੱਦਲ ਫਟਦਾ ਤਾਂ ਉਸ ਤੋਂ ਬਾਅਦ ਜਿਹੜਾ ਪਾਣੀ ਇਹਦੇ ਵਿੱਚ ਭਰਦਾ ਤੇ ਬਾਕੀ ਜਿਹੜੇ ਲਾਗੇ ਤਾਗੇ ਸ਼ਹਿਰ ਵਸਦੇ ਨੇ, ਪਿੰਡਾਂ ਦੇ ਨਾਲਿਆਂ ਦਾ ਪਾਣੀ ਵੀ ਜਿਹੜਾ ਸਾਰਾ Ghaggar ਦੇ ਵਿੱਚ ਆਉਂਦਾ। ਤੇ ਆਹ ਜਿਹੜਾ ਤੁਸੀਂ Ghaggar ਵੇਖ ਸਕਦੇ ਹੋ, ਮੂਨਕ ਪਿੰਡ ਦੇ ਵਿੱਚ ਆਪਾਂ ਖੜੇ ਆ, ਮੂਨਕ ਸ਼ਹਿਰ ਹੈ ਜਿਹੜਾ, ਉੱਥੇ ਆਪਾਂ ਖੜੇ ਆਂਗੇ। ਤੇ ਸਪੈਸ਼ਲ ਇੱਥੇ ਬਾਈਆਂ ਵੱਲੋਂ ਹੜ੍ਹ ਪੀੜਤਾਂ ਵਾਸਤੇ ਜਿਹੜੇ ਆ ਟਰਾਲੀਆਂ ਲੈ ਕੇ ਆਂਦੀਆਂ ਗਈਆਂ ਨੇ, ਵੀ ਲੰਗਰ ਦਾ ਪ੍ਰਬੰਧ ਵੀ ਆ ਤੇ ਬਾਕੀ ਜਿਹੜੇ ਲੋਕ ਸੇਵਾ ਵੀ ਕਰ ਰਹੇ ਆ। ਕਿੱਥੇ ਕਿੱਥੇ ਜਿਹੜਾ ਪਾਣੀ ਆ ਉਹ Ghaggar ਦਾ ਫੁੱਲ ਹੈ, ਤਾਂ ਉਹਨਾਂ ਦੀ ਗੱਲ ਕਰੀਏ ਆਪਾਂ ਟਿਗਰੀ ਆ, ਟਿਗਰੀ ਵੀ ਜਿਹੜਾ ਪਾਣੀ ਆ ਬਹੁਤ ਜ਼ਿਆਦਾ ਹੈ। ਉਸ ਤੋਂ ਪਹਿਲਾਂ ਮਾਰਕੰਡੇ ਦੀ ਗੱਲ ਕਰੀਏ, ਉੱਥੇ ਪਾਣੀ ਤਕਰੀਬਨ ਪੁਲ ਦੇ ਨਾਲ ਹੀ ਲੱਗਿਆ ਹੋਇਆ ਹੈਗਾ। ਤੇ ਆਪਾਂ ਹੋਰ ਗੱਲ ਕਰੀਏ ਚਾਂਦਪੁਰੇ, ਹਾਲੇ ਥੋੜ੍ਹਾ ਜਿਹਾ ਘੱਟ ਹੈ, ਕਿਉਂਕਿ ਪਿਛਲੀ ਵਾਰ ਜਿਹੜਾ ਚਾਂਦਪੁਰਾ ਬੰਨ ਵੀ ਟੁੱਟ ਗਿਆ ਸੀ, ਪਰ ਹੁਣ ਥੋੜ੍ਹਾ ਜਿਹਾ ਜਿਹੜਾ ਉਹ ਪੁਲ ਤੋਂ ਥੱਲੇ ਹੈ ਪਾਣੀ, ਹਾਲੇ 2-3 ਫੁੱਟ ਰਹਿੰਦਾ ਹੈਗਾ। ਜੇ ਉਹ ਵੱਧ ਗਿਆ ਤਾਂ ਹੋ ਸਕਦਾ ਉੱਥੇ ਵੀ ਜਿਹੜਾ ਨੁਕਸਾਨ ਹੋਵੇ। ਤਾਂ ਪ੍ਰਸ਼ਾਸਨ ਨੇ ਕਿਹਾ ਵੀ ਤੁਸੀਂ ਜਿਹੜਾ 24 ਦਾ 24 ਘੰਟੇ ਅਲਰਟ ਤੇ ਰਹੋ, ਕਿਸੇ ਵੇਲੇ ਕੁਝ ਵੀ ਹੋ ਸਕਦਾ ਆ। ਪਟਿਆਲੇ ਦੇ ਨੇੜੇ ਤਾਂ ਜਿਵੇਂ ਘਨੌਰ ਦੇ ਨੇੜੇ ਕਈ ਪਿੰਡ ਨੇ, ਉਹ ਖਾਲੀ ਵੀ ਕਰਾਤੇ ਪ੍ਰਸ਼ਾਸਨ ਨੇ, ਜਿੱਥੋਂ ਦੀ Ghaggar ਨਦੀ ਲੰਘਦੀ ਆ, ਕਿਉਂਕਿ ਉੱਥੇ ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ ਸੀ।
ਬਾਕੀ ਇਹ ਵੀਰ ਜਿਹੜੀ ਆਪਦੀ ਮਿਹਨਤ ਦੇ ਨਾਲ ਲੱਗੇ ਹੋਏ ਨੇ, ਹਨਾ, ਬਣਨਾ ਕੀ ਹੈ ਉਹ ਪਰਮਾਤਮਾ ਨੂੰ ਪਤਾ ਹੈ, ਪਰ ਇਹ ਆਪਦੇ ਪੂਰੇ ਜੋਸ਼ ਬੋਸ਼ ਦੇ ਨਾਲ ਜਿਹੜਾ ਇੱਥੇ ਲੱਗੇ ਹੋਏ ਆ, ਬੰਨਾਂ ਨੂੰ ਪੱਕਾ ਕੀਤਾ ਜਾ ਰਿਹਾ ਤੇ ਕਈ ਜਿਹੜੀਆਂ ਕਮੇਟੀਆਂ ਵੱਲੋਂ ਲੰਗਰ ਵੀ ਲਾਇਆ ਗਿਆ, ਕਈਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤੇ ਮੂਨਕ ਪਿੰਡ ਦੇ ਵਿੱਚ ਆਪਾਂ ਖੜੇ ਆ, ਉੱਥੋਂ ਦੀ ਜਿਹੜੀ ਇਹ ਰਿਪੋਰਟ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।